ਆਹ ਦੋਸਤੋ ਚੈੱਕ ਕਰੋ, ਇਹ ਛੇ ਪਿੰਡਾਂ ਦੀ ਥਿਆਈ ਏ ਜਿਹੜੀ ਆਪਾਂ ਤੁਹਾਨੂੰ ਅੱਗੇ ਦਿਖਾ ਰਹੇ ਹਾਂ। ਇਹ ਸਾਰਾ ਆਪਾਂ ਅੰਦਰ ਜਾ ਕੇ ਸੌ ਚੌਂਹਠ ਤੋਂ ਲੈ ਕੇ ਸੋਲਾਂ ਸੌ ਅੱਠ ਤੱਕ ਦੀ ਬਹੁਤ ਪੁਰਾਣੀ ਇਮਾਰਤ ਬਣੀ ਹੋਈ, ਸਾਰੀ ਪੁਰਾਣੀਆਂ ਇੱਟਾਂ ਦੀ ਬਣੀ ਹੋਈ ਹੈ। ਇਹ ਜਿਹੜੀ ਸਮਾਧੀ ਲਈ ਸੀ ਖਾਗਨਾਥ ਬਾਬਾ ਜੀ ਨੇ, ਉਹਨਾਂ ਦੀ ਸਮਾਧੀ ਵੀ ਆ। ਦੇਖੋ ਇੱਧਰ ਤੁਸੀਂ ਦੇਖ ਸਕਦੇ ਹੋ। ਜੈ ਬਾਬੇ ਦੀ ਜੈ ਬਾਬਾ। ਸਮਾਧਾਂ ਦੇ ਵਿੱਚ ਨੇ ਤਿੰਨ ਸੌ ਸੱਠ ਸਮਾਧਾਂ ਨੇ।
अपना भारत में तीन सौ साठ जगह होना।
ਹੂੰ ਹੂੰ ਨਵੀਆਂ ਜ਼ਮਾਨੇ ਦੀ ਇੱਟਾਂ, ਪੁਰਾਣੀਆਂ ਇੱਟਾਂ, ਪਾਕਿਸਤਾਨੀ ਇੱਟਾਂ ਜਿਹਨੂੰ ਕਹਿੰਦੇ ਸੀ ਆਪਾਂ, ਇਹ ਸਾਰੀਆਂ ਇਹਦੇ ਵਿੱਚੋਂ ਨਿਕਲਦੀਆਂ ਪਈਆਂ।
बनाया है बनाया गया।
ਇਹ ਇਹ ਤਲਾਅ ਬਣਾਇਆ ਹੋਇਆ, ਠੀਕ ਹੈ।
पानी बढ़ गया तो पानी आएगा, पानी अब इसमें
ਹਾਂ, ਇਹ ਆਹ ਦੋਸਤੋ ਚੈੱਕ ਕਰੋ, ਇਹ ਛੇ ਪਿੰਡਾਂ ਦੀ ਥਿਆਈ ਏ ਜਿਹੜੀ ਆਪਾਂ ਤੁਹਾਨੂੰ ਅੱਗੇ ਦਿਖਾ ਰਹੇ ਹਾਂ। ਇਹ ਸਾਰਾ ਆਪਾਂ ਅੰਦਰ ਜਾ ਕੇ ਵੀ ਦਿਖਾਵਾਂਗੇ। ਥਿਆਈ ਯਾਨੀ ਕਿ ਸਾਰੇ ਪਿੰਡ ਦੀ ਸਾਂਝੀ ਜਗ੍ਹਾ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆਪਾਂ। ਅੱਛਾ ਅੱਛਾ, ਲੈ ਦੋਸਤੋ ਚੈੱਕ ਕਰੋ, ਇਹ ਨਾ ਛੇ ਪਿੰਡਾਂ ਦੀ ਥਿਆਈ ਏ, ਯਾਨੀ ਕਿ ਕੋਈ ਤਗੜੇ ਮੰਤਰੀ ਅਫਸਰ ਨੇ ਆਉਣਾ ਜਾਂ ਮੰਨ ਲਓ ਕੋਈ ਹੋਰ। ਕਿਹੜੇ ਕਿਹੜੇ ਪਿੰਡ ਦੀ ਆ ਦੇਖ ਲਓ ਤੁਸੀਂ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਉਝਾਣਾ ਪਿੰਡ ਹੋ ਗਿਆ, ਉਝਾਣਾ ਪਿੰਡ ਹੋ ਗਿਆ, ਅੰਬਰਸਰ, ਡੁੰਡਵਾ, ਠੀਕ ਹੈ। ਉਸ ਤੋਂ ਬਾਅਦ ਕਰਾੜ, ਕੋਇਲ, ਨੇਪੇ ਵਾਲਾ। ਇਹ ਛੇ ਪਿੰਡਾਂ ਦੀ ਸਾਂਝੀ ਜਗ੍ਹਾ ਹੈ। ਯਾਨੀ ਕਿ ਕਹਿਣ ਦਾ ਮਤਲਬ ਵੀ ਛੇ ਪਿੰਡਾਂ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਤਾਂ ਇਸ ਮੇਨ ਸਾਂਝੀ ਜਗ੍ਹਾ ਦੇ ਉੱਪਰ ਇਕੱਠ ਕੀਤਾ ਜਾਂਦਾ। ਬਾਕੀ ਤੁਹਾਨੂੰ ਹੋਰ ਚੀਜ਼ਾਂ ਵੀ ਦਿਖਾਉਂਦੇ ਹਾਂ ਦੋਸਤੋ, ਬਣੇ ਰਹੋ ਆਪਣੇ ਨਾਲ। ਹੋ ਗਈ ਛੇ ਪਿੰਡਾਂ ਦੀ ਸਾਂਝੀ ਜਗ੍ਹਾ ਜਿਹਨੂੰ ਥਿਆਈ ਕਹਿੰਦੇ ਨੇ, ਛੇ ਪਿੰਡਾਂ ਦੀ ਸਾਂਝੀ ਜਗ੍ਹਾ। ਤੇ ਇੱਧਰ ਤੁਸੀਂ ਚੈੱਕ ਕਰੋ, ਪੁਰਾਣਾ ਕਲਚਰ ਹੈ ਸਾਰਾ, ਪੁਰਾਣੇ ਘਰ, ਪੁਰਾਣੇ ਟਾਈਪ ਦੇ ਦਰਵਾਜ਼ੇ ਪੁਰਾਣੇ। ਹੋਰ ਦਿਖਾਉਂਦੇ ਹਾਂ। ਇਹ ਦੋਸਤੋ ਡੇਰਾ ਆ ਗਿਆ ਨਾਥਾਂ ਦਾ, ਬਾਬਾ ਖਾਕਨਾਥ ਕਾ ਡੇਰਾ ਆ ਗਿਆ। ਇਹ ਵੀ ਬਹੁਤ ਪੁਰਾਣੀ ਜਗ੍ਹਾ ਦੇ ਵਿੱਚ ਬਣਿਆ ਹੋਇਆ, ਬਹੁਤ ਪੁਰਾਣਾ ਬਣਿਆ ਹੋਇਆ, ਤੁਸੀਂ ਚੈੱਕ ਕਰੋ। ਆਹ ਦੇਖੋ ਖਾਕਨਾਥ ਜੀ ਦੀ ਇਹ। ਜੈ ਬਾਬਾ ਜੀ। ਦੇਖੋ ਪਿੰਡ ਦੇ ਵਿੱਚ ਇਹ ਕਲਚਰ ਤਿਆਰ ਕਰਿਆ ਹੋਇਆ ਇਹਨਾਂ ਨੇ ਪੁਰਾਣਾ, ਬਹੁਤ ਚੀਜ਼ਾਂ ਸੰਭਾਲੀਆਂ ਹੋਈਆਂ ਨੇ। ਤੁਸੀਂ ਚੈੱਕ ਕਰੋ, ਤੁਹਾਨੂੰ ਇੱਧਰੋਂ ਆਪਾਂ ਸਾਹਮਣੇ ਤੋਂ ਵੀ ਦਿਖਾਉਂਦੇ ਹਾਂ। ਇਹ ਦੋਸਤੋ ਤੁਹਾਨੂੰ ਹਰਿਆਣੇ ਦੇ ਉਝਾਣੇ ਪਿੰਡ ਦਾ ਵਿਰਸਾ ਦਿਖਾ ਰਿਹਾ, ਬਣੇ ਰਹੋ ਆਪਣੇ ਨਾਲ ਵੀਡੀਓ ਦੇ ਵਿੱਚ। ਆਹ ਦੇਖੋ ਸਿੱਧੋ ਆਦੇਸ਼ ਆਦੇਸ਼ ਬਹੁਤ ਅੰਦਰ ਵਧੀਆ ਚੀਜ਼ ਬਣੀ ਹੋਈ ਹੈ। ਇਹ ਪਹਿਲਾਂ ਦੋਸਤੋ ਇੱਦਾਂ ਜਗ੍ਹਾ ਸੀ ਬਾਬਾ ਖਾਕਨਾਥ ਦੀ, ਹੁਣ ਇੱਧਰ ਸਾਰਾ ਰੈਵਨਿਊ ਕਰਦੇ ਪਏ ਨੇ, ਤਿਆਰ ਕਰਦੇ ਪਏ ਨੇ ਬਹੁਤ ਵੱਡੇ ਲੈਵਲ 'ਚ।
मूर्ति अगर अंदर देखी जाएगी इसमें।
ਅੱਛਾ, ਇਹ ਵਾਲੀ ਮੂਰਤੀ ਹੈ ਜਿਹੜੀ ਦੋਸਤੋ ਅੰਦਰ ਰੱਖੀ ਜਾਊਗੀ। ਇਹ ਮੇਨ ਮੰਨ ਲਓ ਲੋਕਰ ਹੋ ਗਿਆ ਜਿਹਨੂੰ ਗੋਲਕ ਕਹਿੰਦੇ ਆ, ਗੋਲਕ ਹੋ ਗਈ। ਇਹ ਗੋਲਕ ਦੇ ਉੱਪਰੋਂ ਤੁਸੀਂ ਇਹ ਹੈ ਵੀ ਚੱਕਣੀ ਵੀ ਔਖੀ ਹੈ ਹਨਾ, ਜਿੱਦਾਂ ਹਰਿਆਣੇ ਦੇ ਵਿੱਚ ਤੁਸੀਂ ਕੋਈ ਮਾਇਆ ਭੇਟ ਕਰਨੀ, ਕੁਛ ਕਰਨੀ, ਇੱਧਰੋਂ ਦੀ ਕਰ ਸਕਦੇ ਹੋ ਤੇ ਸਿੱਧੀ ਅਲਮਾਰੀ ਦੇ ਵਿੱਚ ਆਊਗੀ। ਇਹ ਖਾਗਨਾਥ ਜੀ ਦੇ ਖੜਾ ਨੇ ਜਾਂ ਖਾਗਨਾਥ ਜੀ ਸਭ ਪੂਰੀ ਕਰਨੀ ਜਗ੍ਹਾ ਦਿਖਾ ਰਹੇ ਹਾਂ, ਖਾਗਨਾਥ ਜੀ ਦੀ ਦਿਖਾ ਰਹੇ ਹਾਂ, ਬਾਬਾ ਜੀ ਦੀ ਹਰਿਆਣੇ ਦੇ ਵਿੱਚ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਇਹ ਮੂਰਤੀ ਅੰਦਰ ਟੇਕੀ ਜਾਊਗੀ, ਹਰੇਕ ਮਨੋਕਾਮਨਾ ਪੂਰਨ ਹੁੰਦੀ ਹੈ। ਦੋਸਤੋ ਆਹ ਜਿਹੜੀ ਚੀਜ਼ ਤੁਹਾਨੂੰ ਦਿਖਾ ਰਿਹਾ ਨਾ, ਜਿਹੜੀ ਪਹਿਲਾਂ ਪਹਿਲਾਂ ਪਿੱਛੇ ਦਿਖਾਈ, ਰੈਵਨਿਊ ਹੋ ਰਿਹਾ ਇਹ ਵਾਲਾ ਬਾਬਾ ਖਾਗਨਾਥ ਦੀ ਸਮਾਧ ਦਾ।
ਇੱਥੇ ਬਾਬਾ ਜੀ ਜਦੋਂ ਬਾਰਾਂ ਸਾਲ ਦੇ ਸੀ ਤੇ ਸਮਾਧ ਲਿੱਤੀ ਸੀ ਇਸ ਜਗ੍ਹਾ ਦੇ ਉੱਪਰ। ਕਰ ਲਓ ਦਰਸ਼ਨ ਦੋਸਤੋ। ਸੌ ਚੌਂਹਠ ਤੋਂ ਲੈ ਕੇ ਸੋਲਾਂ ਸੌ ਅੱਠ ਤੱਕ ਦੀ ਬਹੁਤ ਪੁਰਾਣੀ ਇਮਾਰਤ ਬਣੀ ਹੋਈ, ਸਾਰੀ ਪੁਰਾਣੀਆਂ ਇੱਟਾਂ ਦੀ ਬਣੀ ਹੋਈ ਹੈ। ਤੇ ਪੂਰੇ ਆਰਤੀ ਸੰਧਿਆ ਹੁੰਦੀ ਹੈ। ਤੇ ਇਹ ਜੈ ਬਾਬੇ, ਇਹ ਜਿਹੜੀ ਸਮਾਧੀ ਲਈ ਸੀ ਕਾਗਨਾਥ ਬਾਬਾ, ਦੇਖ ਸਕਦੇ ਹੋ।
ਦੋਸਤੋ, ਇੱਦਾਂ ਦੇ ਘੈਂਟ ਘੈਂਟ ਹੋਰ ਵਲੋਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਜੈ ਬਾਬੇ ਦੀ ਬਾਬਾ ਜੀ, ਜੈ ਕਾਗਨਾਥ ਮਹਾਰਾਜ ਜੀ।
ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। Pakke Punjab wale ਤੇ ਜੁੜਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।
ਆਹ ਚੀਜ਼ ਨਾ ਪੰਜਾਬ 'ਚੋਂ ਅਲੋਪ ਹੋ ਗਈ। ਇਹ ਕਿੱਥੇ ਕਿੱਥੇ ਟੰਗੀ ਹੁੰਦੀ ਹੈ, ਕੀ ਕੀ ਹੈ, ਜ਼ਰੂਰ ਦੱਸਿਓ, ਤੇ ਪਤਾ ਹੋਊਗਾ ਤੁਹਾਨੂੰ। ਹਰਿਆਣੇ ਦੇ ਵਿੱਚ ਅਜੇ ਵੀ ਇਹ ਡਾਕ ਘਰਾਂ ਦੇ ਵਿੱਚ ਟੰਗੀ ਹੋਈ ਹੈ। ਵੇਖੋ, ਸਾਰੇ ਪੁਰਾਣੇ ਦਰਵਾਜ਼ੇ ਤੁਹਾਨੂੰ ਦਿਖਾ ਰਹੇ ਹਾਂ, ਪੁਰਾਣਾ ਕਲਚਰ ਦਿਖਾ ਰਹੇ ਹਾਂ ਹਰਿਆਣੇ ਦਾ, ਹਰਿਆਣੇ ਦਾ।